Dairy farm forty-seven channel ਵਿੱਚ ਬਹੁਤ ਬਹੁਤ ਸਵਾਗਤ ਆ। ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ ਵੀ ਉਹ ਵੋਇਸ ਜਿਹੜੀ ਚੇਂਜ ਹੋ ਜਾਂਦੀ ਹੈ ਕਿਸ ਤਰ੍ਹਾਂ ਹੁੰਦੀ ਹੈ, ਸੈਟਿੰਗ ਉਹਦੀ ਕਿਵੇਂ ਹੋਊਗੀ, ਉਹਦੇ ਬਾਰੇ ਦੱਸਦੇ ਹਾਂ। ਤੁਹਾਨੂੰ ਚੈੱਕ ਕਰਵਾ ਦਿੰਦੇ ਆਪਾਂ। ਚੈੱਕ ਕਰਾਉਣੇ ਆ ਤੁਹਾਨੂੰ। ਪਹਿਲਾਂ ਕੀ ਕਰਨਾ ਤੁਸੀਂ, ਜਿਵੇਂ ਮੰਨ ਲਓ ਆਪਾਂ YouTube ਖੋਲ੍ਹਦੇ ਹਾਂ ਆਪਦੇ ਪੇਜ ਤੇ।
ਤੁਹਾਨੂੰ ਚੈੱਕ ਕਰਾਉਣ ਲੱਗਾ। ਇਹ ਜਿਹੜੀ ਤੁਹਾਡਾ ਪ੍ਰੋਬਲਮ ਸੀ ਭਰਾਵਾਂ ਦੀ, ਮੈਸੇਜ ਬਹੁਤ ਆਉਂਦੇ ਸੀ ਵੀ ਜਿਹੜੀ ਵੋਇਸ ਆ ਤੁਹਾਡੀ ਉਹ ਇੰਗਲਿਸ਼ ਦੇ ਵਿੱਚ ਬੋਲਣ ਲੱਗ ਪੈਂਦੀ ਆ। ਉਹਦਾ ਹੱਲ ਜਿਹੜਾ ਹੁਣ ਤੁਹਾਨੂੰ ਮੈਂ ਦੱਸਦਾ ਕਿੱਦਾਂ। ਜਿਵੇਂ ਮੰਨ ਕੇ ਚੱਲੋ ਵੀ ਆਪਾਂ ਆਪਦਾ ਚੈਨਲ ਹੀ ਖੋਲ੍ਹ ਲਿਆ ਮੰਨ ਲਓ, ਹਨਾ, GILL Neeli Ravi, Neeli Ravi, ਆਹ ਵੇਖੋ ਆਪਣਾ ਚੈਨਲ ਆ ਗਿਆ। ਇਹਦੇ ਵਿੱਚ ਜਦੋਂ ਆਪਾਂ ਆਪਦੇ ਅਕਾਊਂਟ ਨੂੰ ਖੋਲ੍ਹਿਆ, ਅਕਾਊਂਟ ਨੂੰ ਖੋਲ੍ਹ ਕੇ ਜਿਵੇਂ ਮੰਨ ਲਓ ਹੁਣ ਇੱਕ ਆਪਾਂ ਆਹ ਵੀਡੀਓ ਹੀ ਖੋਲ੍ਹ ਲੈਂਦੇ ਹਾਂ ਆਪਾਂ।
Made with thinly sliced potatoes, Lay's wafer chips. So light, so good.
बदलता मौसम और बीमारी जिसका कुछ नहीं बिगाड़ पाए, वही टिकेगा।
अंदर जिसके दम वही टिकेगा।
इसलिए रोज डाबर च्यवनप्राश, जिसके चालीस से ज्यादा हर्ब्स अंदर से आपको स्ट्रांग बनाए ताकि बीमारियां आपके पास ना आए।
ਚਿੱਪ ਨਹੀਂ ਆ ਰਿਹਾ।
तो आप क्या रहेंगे, बीमार या तैयार?
ਦੋਸਤੋ,
ਆਹ ਵੇਖੋ ਹੁਣ ਇਹਦੇ ਨਾਲ ਆਵਾਜ਼ ਸਹੀ ਆ ਰਹੀ ਹੈ। ਕਈ ਭਰਾਵਾਂ ਦੀ ਕੀ ਹੁੰਦੀ ਦਿੱਕਤ ਹੁੰਦੀ, ਆਵਾਜ਼ ਇਸ ਤਰ੍ਹਾਂ ਆਉਣ ਲੱਗ ਪੈਂਦੀ ਹੈ। ਚੈੱਕ ਕਰਿਓ, ਆਹ ਚੈੱਕ ਕਰੋ, ਸੈਟਿੰਗ ਜਾਣਾ ਤੁਸੀਂ, ਸੈਟਿੰਗ ਤੋਂ ਬਾਅਦ ਨਾ ਇੱਥੇ ਆਟੋ,
ਅੱਜ ਦੀ ਵੀਡੀਓ ਵਿੱਚ ਜੋ ਕਿ ਤੁਹਾਨੂੰ ਮਿਲਾਉਣ ਲੱਗੇ ਆ ਭਰਾ ਨਾਲ।
ਆਹ ਚੈੱਕ ਕਰੋ, ਹੁਣ ਇੰਗਲਿਸ਼ 'ਚ ਬੋਲਣ ਲੱਗ ਪੈਣਾ ਇਹਨੇ,
Information about this Jodha, you know that you are meeting the previous brother.
ਠੀਕ ਨੀ? ਆਹ ਚੈੱਕ ਕਰੋ, ਹੁਣ ਇਹਨੂੰ ਸੈਟਿੰਗ ਫਿਰ ਜਾ ਕੇ ਤੁਸੀਂ ਸੈੱਟ ਕਰ ਲੈਣਾ ਜਿੰਨਾ ਭਰਾਵਾਂ ਦੀ ਦਿੱਕਤ ਆ ਰਹੀ channel ਤੇ।
The Dera has also seen him and is talking to him. Sat Shri Akal Ji. Sat Shri Akal Ji, tell me more. How are you? Yes, brother, you heard my name.
ਵੇਖੋ ਸੈਟਿੰਗ ਤੇ ਕਰ ਜਾ ਕੇ Click ਕਰਕੇ
My name is Talab. I am Talaba. Yes.
Auto
And on which road is the Dera?
ਤੇ ਆਹ ਚੈੱਕ ਕਰੋ,
ਇਹ ਜਲੰਧਰ ਵਾਲੀ ਰੋਡ ਤੇ ਹੋਊਗੀ ਵਾਲੀ ਸਾਈਡ।
ਚੈੱਕ ਕਰੋ। ਆਹ ਦਿੱਕਤ ਸੀ ਜਿਹੜੀ ਭਰਾਵਾਂ ਦੀ, ਚਲੋ ਉਹ ਵੇਖ ਸਕਦੇ ਭਰਾ ਤੁਸੀਂ, ਵੇਖ ਸਕਦੇ ਹੋ ਤੁਸੀਂ।
ਪਹਿਲਾਂ ਕਿਹੜੇ ਕਿਹੜੇ ਮਾਲੀ ਰਹਿ ਗਏ ਆਪਣੇ ਕੋਲ?
ਬਾਕੀ ਹੋਰ ਸਾਰੇ ਭਰਾ ਠੀਕ ਠਾਕ ਹੋਵੋਗੇ, ਪਰਮਾਤਮਾ ਅੱਗੇ ਇਹੀ ਅਰਦਾਸ ਆ।
ਬਾਕੀ।
ਲਾਈਵ ਵਧੀਆ ਚੱਲਣ ਡਿਆ, ਵੇਖ ਰਿਹਾ ਸੀ ਮੈਂ। ਹੋਰ ਸੁਣਾਓ ਸਾਰੇ ਠੀਕ ਠਾਕ ਹੋ? ਤੇ ਆ ਰਹੇ ਆ ਥੱਲੇ ਕਮੈਂਟ। ਕੀ ਹਾਲ ਭਰਾ ਜੀ? ਠੀਕ ਆ ਵੀਰ ਜੀ, ਵਧੀਆ। ਵੀਰ ਦਾ ਨੀਲੀ ਰਾਵੀ ਲਵਰ ਹੋਰ ਵੀਰ ਦਾ ਜਿੰਨੀ ਤੁਸੀਂ ਕੋਈ ਕੱਟਾ ਵੀਰੇ, ਕੱਟੇ ਆਪਣੇ ਕੋਲ ਤਾਂ ਆਪਦੇ ਹੀ ਹੁੰਦੇ ਵੀਰੇ।
ਉਧਰ ਲੈ ਆਈ ਮੇਰਾ ਮੋਬਾਈਲ।
ਤੇ
ਚੰਗਾ।
ਜਦੋਂ ਆ ਵਿਆਹ ਫੋਨ
ਕੀ ਲੈਣਾ?
ਹੋਰ ਬਾਕੀ ਤੁਹਾਨੂੰ ਪਤਾ ਵੀ ਆਪਾਂ ਬਰੀਡਿੰਗ ਦੇ ਆਪਦੇ ਚਲੋ ਸ਼ੌਂਕ ਪੂਰੇ ਕਰਨ ਡਏ ਆ, ਆਪਣੀ ਕਿਸੇ ਨਾਲ ਜਿੱਦ ਜਦਾਈ ਨਹੀਂ ਗੀ। ਬਾਕੀ ਗੱਲ ਇਹ ਆ ਵੀ ਚਲੋ ਭਰਾਵਾਂ ਦਾ ਪਿਆਰ ਆਪਾਂ ਨੂੰ ਚੈਨਲ ਦੇ ਉੱਤੇ, ਬਹੁਤ ਮਿਹਰਬਾਨੀ ਹੈ, ਧੰਨਵਾਦ ਆ। ਅਤੇ ਬਾਕੀ ਤੁਹਾਨੂੰ ਪਤਾ ਵੀ ਆਪਾਂ ਸੀਮਨ ਸੂਮਨ ਕਿਸੇ ਦਾ ਤਿਆਰ ਨਹੀਂ ਕਰਾਇਆ, ਨਾ ਮੁਲਤਾਨ ਦਾ, ਨਾ ਸਿੰਧਬਾਜ ਦਾ, ਨਾ ਹੀਰੇ ਦਾ, ਨਾ ਮੱਖਣ ਦਾ। ਅਤੇ ਆਪਾਂ ਇਸ ਲਈ ਵੀਰੇ ਸੀਮਨ ਆਪਾਂ ਕਿਸੇ ਵੀ ਬੁੱਲ ਦਾ ਨਹੀਂ ਹੈਗਾ ਆਪਣੇ ਕੋਲ। ਆਪਣੇ ਕੋਲ ਆਪਦੇ ਪਰਸਨਲ ਸੀਮਨ ਆ, ਸਿਰਫ ਆਪਦੇ ਯੂਜ਼ ਕਰਨ ਵਾਸਤੇ ਹੈਗਾ, ਕਿਉਂਕਿ ਜਿੰਨਾ ਚਿਰ ਕੋਈ ਝੋਟੀਆਂ ਝਾਟੀਆਂ ਇਹ ਦੁੱਧ 'ਤੇ ਨਹੀਂ ਆਉਂਦੀਆਂ, ਐਵੇਂ ਸੀਮਨ ਵੇਚ ਕੇ ਕੋਈ ਫਾਇਦਾ ਨਹੀਂ ਹੈਗਾ। ਅਤੇ ਜਦੋਂ ਕੋਈ ਬੱਚੇ ਬੁੱਚੇ ਆਉਣਗੇ ਫਿਰ ਵੇਖਾਂਗੇ ਕੀ ਬਣਦਾ। ਅਤੇ ਬਾਕੀ ਜਿੰਨੇ ਕੁ ਜੋਗੇ ਹੈਗੇ ਆ ਤੁਹਾਨੂੰ ਨੌਲੇਜ ਦੇਈ ਜਾਂਦੇ ਹਾਂ। ਤੁਸੀਂ ਵੇਖਣਾ, ਤੁਸੀਂ ਸਿਲੈਕਟ ਕਰਨਾ ਆਪਦੀ ਮੱਝਾਂ ਤੁਹਾਡੀਆਂ ਕਿਹੜੇ ਲੈਵਲ ਦੀਆਂ, ਅਤੇ ਉਸ ਤੋਂ ਚੰਗਾ ਝੋਟਾ ਲਾਓ। ਝੋਟੇ ਵੇਖੋ ਕਿਹੜੇ ਕਿਹੜੇ ਦੁੱਧ ਕਰਦੇ ਕੱਢਦੇ ਪਏ ਬਾਹਰ। ਅਜੇ ਬੱਚੇ ਬੱਚੇ ਫਰਵਰੀ ਮਾਰਚ 'ਚ ਆਉਣਗੇ ਮੁਲਤਾਨ ਹੋਣਾਂ ਦੇ। ਬਾਕੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੋ ਵੀ ਹੈ। ਅਤੇ ਤੁਸੀਂ ਪਿਆਰ ਦਿੰਦੇ ਹੋ ਆਪਾਂ ਨੂੰ, ਬਹੁਤ ਧੰਨਵਾਦ ਤੁਹਾਡਾ। ਇਸ ਤਰ੍ਹਾਂ ਹੀ ਚਲੋ ਪਰਮਾਤਮਾ ਮਿਹਰ ਕਰੇ ਸਾਰੇ ਭਰਾਵਾਂ 'ਤੇ, ਚੰਗੇ ਤੋਂ ਚੰਗੇ ਜਾਨਵਰ ਹੋਣ ਹਰੇਕ ਭਰਾ ਦੇ ਘਰੇ, ਆਪਣੀ ਸੋਚ ਤਾਂ ਇਹੀ ਹੈ। ਬਾਕੀ ਮਿਹਨਤ ਕਰੋ, ਮਿਹਨਤ ਦੇ ਨਾਲ ਸਾਰਾ ਕੁਝ ਮਿਲਦਾ, ਪਰਮਾਤਮਾ ਸਬਰ ਪਰਖਦਾ ਬੰਦੇ ਦਾ। ਅਤੇ ਆਪਾਂ ਨੂੰ ਮਹਾਰਾਜ ਨੇ ਚਾਰ ਚੰਨ ਲਾਏ ਆ, ਚਲੋ ਕਿਰਪਾ ਮਹਾਰਾਜ ਦੀ, ਭਰਾਵਾਂ ਦਾ ਸਹਿਯੋਗ ਆ। ਅਤੇ ਅਗਾਂਹ ਚਲੋ ਕਿਤੇ ਸਮਾਂ ਆਇਆ ਤੇ ਚੰਗਾ ਕੱਟਾ ਟੌਪ ਦਾ ਕਰਾਂਗੇ ਤਿਆਰ, ਜਿਹੜੀ ਮੱਝ ਚੰਗੀ ਤੋਂ ਚੰਗੀ ਹੋਵੇ ਤੇ ਚੰਗੀਆਂ ਬੱਚੇ ਆਉਣ, ਝੋਟੀਆਂ ਚੰਗੀਆਂ ਆਉਣ, ਫਿਰ ਵੇਖਦੇ ਹਾਂ। ਬਾਕੀ ਚਲੋ ਧੰਨਵਾਦ ਤੁਹਾਡਾ ਪਿਆਰ ਦੇਣ ਲਈ, ਸਤਿਕਾਰ ਕਰਦੇ ਆ ਤੁਸੀਂ ਮੇਰਾ ਅਤੇ ਮੈਂ ਵੀ ਤੁਹਾਡਾ ਦਿਲ ਤੋਂ ਸਤਿਕਾਰ ਕਰਦਾ। ਅਤੇ ਧੰਨਵਾਦ ਜੀ ਭਰਾਵਾਂ ਦਾ। ਇਹ ਜਿਹੜੀ ਪ੍ਰੋਬਲਮ ਸੀ YouTube 'ਤੇ ਆ ਰਹੀ ਸੀ ਕਈਆਂ ਭਰਾਵਾਂ ਨੂੰ, ਉਹਦੇ ਬਾਰੇ ਆਪਾਂ ਦੱਸਤਾ ਲਾਈਵ ਦੇ ਵਿੱਚ, ਨਾ ਤੁਸੀਂ ਆਪਦਾ ਵੇਖ ਲਿਓ ਕੀ ਪ੍ਰੋਬਲਮ ਆ ਤੁਹਾਡੇ ਫੋਨ 'ਚ। ਬਾਕੀ ਆਹੀ ਚੱਕਰ ਆ, ਤੁਸੀਂ ਚੈੱਕ ਕਰ ਲਿਓ ਜਦੋਂ ਮਰਜ਼ੀ। ਧੰਨਵਾਦ ਜੀ, ਲਾਈਵ ਕਰਨ ਲੱਗੇ ਕੱਟ, ਮਿਹਰਬਾਨੀ।